ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ ਸੂਟ ਨੇਗੇ। ਜਿਹੜਾ ਮੈਂ ਪਾਇਆ ਹੋਇਆ ਪਿਓਰ ਕਾਟਨ ਦੇ ਉੱਪਰ ਸੂਟ ਪਾਇਆ ਹੋਇਆ ਹੈਗਾ। ਇਹਦੇ ਮਤਲਬ ਇਹ ਸਟੱਫ ਦੇ ਉੱਪਰ ਕਾਫੀ ਸੂਟ ਰੈਡੀ ਵੀ ਹੋ ਰਹੇ ਨੇਗੇ, ਰੈਡੀ ਹੋ ਕੇ ਚਲੇ ਵੀ ਗਏ। ਮੈਂ ਪਿਛਲੀਆਂ ਕੁਝ ਕੁ ਵੀਡੀਓ ਦੇ ਵਿੱਚ ਕੁਝ ਕੁ ਦਿਨ ਪਹਿਲਾਂ ਹਨਾ ਪਾਏ ਸੀਗੇ ਸੂਟ ਵੀ ਕਿੱਦਾਂ ਭੈਣਾਂ ਨੇ ਵਰਕ ਕਰਵਾਏ ਸੀਗੇ। ਜੇ ਤੁਸੀਂ ਸੇਮ ਕਰਵਾਉਣਾ ਚਾਹੁੰਦੇ ਹੋਗੇ, ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ, ਮੇਰੇ ਤੋਂ ਪਿਕਸ ਸ਼ੇਅਰ ਕਰਵਾ ਲਿਓ, ਤਾਂ ਤੁਸੀਂ ਇਹਦੇ ਨਾਲ ਦਾ ਸੇਮ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਜਿੱਦਾਂ ਕਿ ਇਹ ਨੈਕ ਤੇ ਵਰਕ ਹੋਇਆ ਹੋਇਆ ਤੇ ਸਿਰਫ ਬਾਹਾਂ ਤੇ ਵਰਕ ਹੋਇਆ ਹੋਇਆ ਹੈਗਾ ਇੱਦਾਂ, ਤੇ ਸਲਵਾਰ ਤੇ ਵਰਕ ਹੋਇਆ ਹੋਇਆ ਬਸ। ਦੁਪੱਟਾ ਆਪਾਂ ਰੱਖਿਆ ਸੀ ਇੱਦਾਂ ਟਾਈ ਐਂਡ ਡਾਈ ਰੱਖਿਆ ਹੋਇਆ ਹੈਗਾ। ਦੋਨੋਂ ਕਲਰ ਆਪਾਂ ਮੈਚ ਕੀਤਾ, ਮਤਲਬ ਵਾਈਟ ਵੀ ਪਾਇਆ ਇਹਦੇ ਵਿੱਚ, ਗ੍ਰੀਨ ਵੀ ਪਾਇਆ ਹੈਗਾ। ਜੇ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਆਰਡਰ ਦੇ ਸਕਦੇ ਹੋਗੇ WhatsApp ਦੇ ਉੱਪਰ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਫਰਸਟ ਸੂਟ ਹੈਗਾ ਜਿਹੜਾ ਆਪਣਾ ਜੈਨੀਫਰ ਦੇ ਉੱਪਰ ਰੈਡੀ ਕੀਤਾ, ਜਿਹੜੇ ਆਪਣੇ ਮਤਲਬ ਬਹੁਤ ਜ਼ਿਆਦੇ ਆਰਡਰ ਨੇਗੇ ਇਹ ਸੂਟਾਂ ਦੇ, ਤੇ ਕਾਫੀ ਸੂਟ ਇਹਦੇ ਨਾਲ ਦੇ ਰੈਡੀ ਹੋ ਰਹੇ ਨੇਗੇ ਤੇ ਹੋਰ ਵੀ ਗਏ ਹੋਏ ਨੇਗੇ ਸੇਮ ਰੈਡੀ ਹੋਣ ਲਈ। ਤੇ ਜਿਹੜਾ ਇਹ ਵਰਕ ਹੈ ਜੀ, ਇਹ ਮਤਲਬ ਵਰਕ ਆਰੀ ਦੇ ਵਿੱਚ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਸਟਿਚ ਹੋ ਕੇ ਹੁਣ ਆ ਗਿਆ ਸੂਟ। ਜੇ ਤੁਸੀਂ ਇਹਦੇ ਨਾਲ ਦਾ ਮਤਲਬ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਸੇਮ ਬਲੈਕ ਤੇ ਵੀ ਕਰਾ ਸਕਦੇ ਹੋ। ਹੁਣ ਤੱਕ ਜਿੰਨੇ ਵੀ ਸੂਟ ਇਹ ਰੈਡੀ ਹੋਏ ਨੇਗੇ, ਸਾਰੇ ਮਤਲਬ ਬਲੈਕ ਤੇ ਹੀ ਹੋਏ ਨੇ। ਪਹਿਲਾਂ ਇਹ ਪਸ਼ਮੀਨੇ ਤੇ ਰੈਡੀ ਹੋ ਰਹੇ ਸੀਗੇ, ਵਿੱਚ ਦੀ ਫਿਰ ਇਹ ਕਾਟਨ ਤੇ ਵੀ ਰੈਡੀ ਹੋਏ ਨੇ, ਹੁਣ ਇਹ ਜੈਨੀਫਰ ਤੇ ਚੱਲ ਪਏ। ਮਤਲਬ ਜੈਨੀਫਰ ਤੇ ਹੋਰ ਵੀ ਸਿਲਾਈ ਲਈ ਗਏ ਹੋਏ ਨੇਗੇ ਸੂਟ ਸੇਮ ਰੈਡੀ ਹੋਣ ਲਈ। ਤੇ ਇਦਾਂ ਦਾ ਨੈਕ ਬਣਿਆ ਹੋਇਆ, ਤੁਸੀਂ ਨੈਕ ਦਾ ਸਟਾਈਲ ਹੈ ਜਿਹੜਾ ਦੇਖ ਸਕਦੇ ਹੋਗੇ, ਇਸ ਤਰ੍ਹਾਂ ਨੈਕ ਹੈ। ਸਾਰਾ ਵਰਕ ਰਹੇਗਾ ਆਰੀ ਚ ਰਹੇਗਾ ਇਹ ਵਾਲਾ, ਤੇ ਪਲੱਸ ਬਾਹਾਂ ਤੇ ਤੁਸੀਂ ਵਰਕ ਹੈ ਜਿਹੜਾ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਵਰਕ ਹੈ ਜਿਹੜਾ ਬਾਜੂ ਤੇ ਹੋਇਆ ਹੋਇਆ। ਤੇ ਸੇਮ ਇਹਦੇ ਨਾਲ ਦੇ ਮਤਲਬ ਇੱਕ ਸੂਟ ਹੋਰ ਮਤਲਬ ਰੈਡੀ ਹੋ ਕੇ ਆਇਆ, ਸਿਲਾਈ ਹੋ ਕੇ ਆਇਆ ਹੈਗਾ। ਸੇਮ ਦੇਖੋ, ਸੇਮ ਡਿਟੋ ਹੀ ਬਣਿਆ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਹੀ। ਠੀਕ ਹੈ ਜੀ। ਜੇ ਤੁਸੀਂ ਇਹਨੂੰ ਆਰਡਰ ਦੇਣਾ ਚਾਹੁੰਦੇ ਹੋ, ਤੁਸੀਂ ਕਾਟਨ ਦੇ ਉੱਪਰ ਵੀ ਰੈਡੀ ਕਰਾ ਸਕਦੇ ਹੋਗੇ ਜਾਂ ਫਿਰ ਤੁਸੀਂ ਜੈਨੀਫਰ ਬਲੈਕ ਤੇ ਵੀ ਰੈਡੀ ਕਰਾ ਸਕਦੇ ਹੋ। ਮੈਂ ਕੁਛ ਕੁ ਮਤਲਬ ਪਲੇਨ ਸਟੱਫ ਦਿਖਾਇਆ ਸੀਗਾ, ਕਲਰ ਸ਼ੋ ਕੀਤੇ ਸੀਗੇ, ਤੁਸੀਂ ਉਹਨਾਂ ਦੇ ਵਿੱਚੋਂ ਮਤਲਬ ਜਿਹੜਾ ਹੈਗਾ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋ। ਲਓ ਜੀ, ਤੇ ਫਿਰ ਨੈਕਸਟ ਸੂਟ ਆਪਾਂ ਦਿਖਾਉਂਦੇ ਆਂਗੇ ਤੁਹਾਨੂੰ। ਸਾਰੇ ਸੂਟ ਹੈਗੇ ਨੇ ਜੀ ਆਪਣੇ ਕਸਟਮਰਾਂ ਦੇ ਸੂਟ ਨੇਗੇ। ਇੱਦਾਂ ਆਪਾਂ ਸਲਿੱਪਾਂ ਲਗਾ ਦਿੰਦੇ ਹੁੰਦੇ ਆ ਜਿਵੇਂ ਜਿਵੇਂ ਰੈਡੀ ਹੋ ਕੇ ਆਉਂਦੇ ਨੇ ਹਨਾ, ਸਲਿੱਪਸ ਲੱਗੀਆਂ ਹੁੰਦੀਆਂ ਨੇਗੀਆਂ।
ਲਓ ਜੀ, ਇਹ ਸਟੱਫ ਹੈ ਜਿਹੜਾ ਪਿਓਰ ਮਤਲਬ ਲੀਲਨ ਦੇ ਉੱਪਰ ਬਣਿਆ ਹੋਇਆ ਹੈਗਾ। ਇਹਦੇ ਵਿੱਚ ਵੀ ਮੈਂ ਤੁਹਾਨੂੰ ਪਹਿਲਾਂ ਕਲਰ ਸ਼ੋ ਕੀਤੇ ਸੀਗੇ, ਤੁਸੀਂ ਮਤਲਬ ਉਹ ਚੋਂ ਪਿਛਲੀ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੇਰੇ ਤੋਂ ਫੋਟੋ ਮੰਗਵਾ ਸਕਦੇ ਹੋਗੇ ਵੀ ਸਾਨੂੰ ਫੋਟੋ ਹੈ ਜਿਹੜੀ ਸ਼ੇਅਰ ਕਰ ਦਿਓ, ਫਿਰ ਤੁਸੀਂ ਉਹਦੇ ਉੱਪਰ ਹੈ ਜਿਹੜੇ ਮਤਲਬ ਸੂਟ ਹੈਗਾ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਇਦਾਂ ਇਹ ਨੈਕ ਰਹੂਗਾ। ਕੰਮ ਹੈ ਜਿਹੜਾ ਸਾਰਾ ਜ਼ੀਰੋ ਟਾਂਕੇ ਤੇ ਹੋਇਆ ਹੋਇਆ ਹੈਗਾ। ਕੰਮ ਦੀ ਫਿਨਿਸ਼ਿੰਗ ਹੈ ਜਿਹੜੀ ਤੁਹਾਨੂੰ ਫੁੱਲ ਮਿਲੂਗੀ, ਬਿਲਕੁਲ ਇੱਕ ਨੰਬਰ ਮਿਲੂਗੀ। ਦੇਖ ਸਕਦੇ ਹੋਗੇ ਵਰਕ ਕਿੰਨਾ ਜ਼ਿਆਦਾ ਸੋਹਣਾ ਹੋਇਆ ਹੋਇਆ ਹੈਗਾ। ਤੇ ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਚਲੇ ਗਏ, ਪਹਿਲਾਂ ਆਪਾਂ ਰੈਡੀ ਕਰਵਾਏ ਸੀ। ਪਿਓਰ ਲੀਲਨ ਦੇ ਉੱਪਰ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਵਿਦਆਊਟ ਲਾਈਨਿੰਗ ਇਹਨੂੰ ਤੁਸੀਂ ਸਟਿਚ ਕਰਵਾ ਸਕਦੇ ਹੋਗੇ, ਲਾਈਨਿੰਗ ਦੀ ਐਨੀ ਕੋਈ ਲੋੜ ਨਹੀਂ ਹੈਗੀ। ਤੇ ਇਸ ਦੀਆਂ ਬਾਹਾਂ ਨੇਗੀਆਂ ਜਿਹੜੀਆਂ ਇਸ ਤਰ੍ਹਾਂ ਰੈਡੀ ਕੀਤੀਆਂ ਹੋਈਆਂ ਨੇ, ਕੋਈ ਸਲਵਾਰ ਤੇ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ ਐਦਾਂ, ਮਤਲਬ ਸਲਵਾਰ ਤੇ ਤੁਸੀਂ ਇਸ ਤਰ੍ਹਾਂ ਬੂਟੀਆਂ ਪਵਾ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਲੱਗੂਗਾ ਇਹ ਵਾਲੀ ਚੀਜ਼ ਵੀ ਇੱਦਾਂ, ਜਾਂ ਫਿਰ ਜਿੱਦਾਂ ਬਾਹਾਂ ਦੇ ਉੱਪਰ ਬਣਿਆ ਹੋਇਆ ਇੱਦਾਂ ਤੁਸੀਂ ਕਰਵਾ ਸਕਦੇ ਹੋਗੇ। ਦੋ ਆਪਸ਼ਨ ਨੇਗੇ, ਤੁਸੀਂ ਜਿੱਦਾਂ ਮਰਜ਼ੀ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਲਓ ਜੀ, ਠੀਕ ਹੈ ਜੀ, ਇਹਦੇ ਨਾਲ ਹੋਣ ਜਾਣਗੇ ਦੁਪੱਟੇ ਰੈਡੀ, ਆਪਾਂ ਕੱਟ ਕੇ ਬਸ ਲਗਾ ਕੇ ਰੱਖ ਦਿਆਂਗੇ। ਨੈਕਸਟ ਸੂਟ ਹੈ ਜੀ ਜਿਹੜਾ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਕੰਮ ਹੈ ਜੀ ਜਿਹੜਾ ਸਾਰਾ ਆਰੀ ਦੇ ਵਿੱਚ ਮਿਲੂਗਾ ਇਹਦੇ ਵਿੱਚ ਤੁਹਾਨੂੰ। ਲਓ ਜੀ, ਦੇਖੋ ਇਸ ਤਰ੍ਹਾਂ ਸੈਂਟਰ ਪੈਨਲ ਆ ਜਾਣਗੇ ਤੇ ਥੋੜਾ ਜਿਹਾ ਮਤਲਬ ਇਹਦਾ ਜਿਹੜਾ ਕਿ ਘੇਰਾ ਹੈਗਾ ਆਪਾਂ ਜ਼ਿਆਦਾ ਰੱਖਿਆ ਹੈਗਾ, ਉਹ ਤਾਂ ਜ਼ਿਆਦਾ ਰੱਖਿਆ ਥੋੜਾ ਆਪਾਂ ਲੂਜ਼ ਸਟਾਈਲ ਦੇ ਵਿੱਚ ਇਹ ਸੂਟ ਹੈਗਾ ਜਿਹੜਾ ਰੈਡੀ ਕਰਨਾ ਹੈਗਾ, ਪਾਕਿਸਤਾਨੀ ਲੂਜ਼ ਸਟਾਈਲ ਦੇ ਵਿੱਚ ਰੱਖਣਾ ਹੈਗਾ ਬਿਲਕੁਲ, ਤੇ ਕਾਫੀ ਜ਼ਿਆਦਾ ਸੋਹਣਾ ਸੂਟ ਲੱਗੂਗਾ ਇਹ ਵਾਲਾ। ਤੇ ਇਦਾਂ ਦੇਖੋ ਇਹ ਘੇਰੇ ਤੇ ਨਾਲੇ ਪਲੱਸ ਚਾਕਾਂ ਤੇ ਵਰਕ ਆ ਗਿਆ, ਡਬਲ ਕੰਮ ਆ ਗਿਆ ਇਹਦੇ ਵਿੱਚ, ਆਰੀ ਦੇ ਵਿੱਚ ਇਹ ਸਾਰਾ ਕੰਮ ਹੋਇਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਜੀ ਇਹ ਹੈਗੀਆਂ ਨੇ ਇਹਦੀਆਂ ਬਾਹਾਂ ਰੈਡੀ ਕੀਤੀਆਂ ਹੋਈਆਂ ਨੇ। ਦੇਖੋ ਬਾਜੂ ਦੇ ਉੱਪਰ ਵੀ ਬਹੁਤ ਮਤਲਬ ਸੋਹਣਾ ਕੰਮ ਹੋਇਆ ਹੋਇਆ। ਜਿਹੜੀ ਇਹਦੀਆਂ ਬਾਜ਼ੂ ਨੇਗੇ ਆਪਾਂ ਸਟਿਚਿੰਗ ਸਟਾਈਲ ਇਹਦਾ ਮਤਲਬ ਫੁੱਲ ਰੱਖਾਂਗੇ, ਇੱਥੇ ਤੱਕ ਰੱਖਾਂਗੇ, ਜਿੱਦਾਂ ਕਿ 19 ਇੰਚ ਬਾਂਹ ਹੁੰਦੀ ਹੈਗੀ, ਜਿੱਦਾਂ 19 ਜਾਂ 20 ਇੰਚ ਬਾਂਹ ਹੁੰਦੀ ਹੈਗੀ, ਉਸ ਤਰ੍ਹਾਂ ਰੱਖ ਕੇ ਨਾ ਫਿਰ ਲੂਜ਼ ਰੱਖਣੀ ਹੈ ਸਾਰੀ ਬਾਜੂ ਇਸ ਤਰ੍ਹਾਂ। ਇਹਨੂੰ ਤੁਸੀਂ ਹੋਰ ਕਲਰ ਤੇ ਵੀ ਬਣਾ ਸਕਦੇ ਹੋਗੇ। ਅਕਸਰ ਇਹ ਸੂਟ ਹੈ ਜਿਹੜਾ ਮੈਂ ਆਪਣਾ <laughs> ਰੈਡੀ ਕਰਵਾਇਆ ਹੈਗਾ, ਇਸ ਤਰ੍ਹਾਂ ਇਹ ਵਰਕ ਕਰਵਾਇਆ ਹੈਗਾ। ਇਹਨੂੰ ਤੁਸੀਂ ਮਤਲਬ ਹੋਰ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਮੈਂ ਸੋਚਦੀ ਹਾਂ ਵੀ ਇਹਦੇ ਨਾਲ ਇਸ ਤਰ੍ਹਾਂ ਦੀ ਬਾਟਮ ਲਗਾਈਏ ਜਾਂ ਬਲੈਕ ਹੀ ਲਗਾਈਏ, ਉਹ ਹਜੇ ਸੋਚਦੇ ਹਾਂ ਵੀ ਆਪਾਂ ਕਿੱਦਾਂ ਲਗਾਈਏ। ਤੇ ਇਹਨੂੰ ਆਪਾਂ ਲੂਜ਼ ਸਟਾਈਲ ਦੇ ਵਿੱਚ ਰੱਖਣਾ ਗਾ ਸਾਰਾ, ਤੇ ਬਾਹਾਂ ਵੀ ਇਹਦੀਆਂ ਫੁੱਲ ਰੱਖਣੀਆਂ ਨੇ ਤੇ ਲੂਜ਼ ਹੀ ਰੱਖਣੀਆਂ ਨੇਗੀਆਂ, ਇੱਦਾਂ ਹੀ ਰੈਡੀ ਕਰਨਾ ਗਾ। ਤੁਸੀਂ ਇਹਨੂੰ ਕੋਈ ਵੀ ਕਲਰ ਤੇ ਬਣਾ ਸਕਦੇ ਹੋਗੇ। ਪਲੱਸ ਇਹਦੇ ਬੈਕ ਚਾਕਾਂ ਤੇ ਵੀ ਵਰਕ ਹੋਇਆ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਇਹ ਬੈਕ ਚਾਕ ਪਲੱਸ ਘੇਰਾ ਗਾ ਪਿਛਲਾ, ਇਸ ਤਰ੍ਹਾਂ ਰੈਡੀ ਕੀਤਾ ਹੋਇਆ ਹੈਗਾ। ਜਦੋਂ ਇਹ ਬਣ ਗਿਆ ਫਿਰ ਆਪਾਂ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ ਜਦ ਵੀ ਰੈਡੀ ਹੋ ਗਿਆ।
ਨੈਕਸਟ ਸੂਟ ਆ ਜਾਊਗਾ ਜੀ, ਇਹ ਹੈਗਾ ਆਪਣੇ ਕਲਾਇੰਟ ਦਾ, ਬਾਹਰ ਤੋਂ ਨੇਗੇ। ਲਓ ਜੀ, ਇਹ ਆਪਾਂ ਜੈਨੀਫਰ ਦੇ ਉੱਪਰ ਰੈਡੀ ਕੀਤਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਰੈਡੀ ਕਰਵਾ ਸਕਦੇ ਹੋ ਜੈਨੀਫਰ ਤੇ। ਇਸ ਤਰ੍ਹਾਂ ਇਹ ਨੈਕ ਬਣਿਆ ਹੋਇਆ ਹੈਗਾ, ਤੁਸੀਂ ਕੰਮ ਦੇਖੋ। ਕੋਈ ਵੀ ਕਲਰ ਤੇ ਬਣਵਾ ਸਕਦੇ ਹੋਗੇ ਤੁਸੀਂ, ਕਾਟਨ ਸਟੱਫ ਵੀ ਕੋਈ ਵੀ ਹੋਵੇ, cotton, silk, pure silk, semi, ਜਿੱਦਾਂ ਮਰਜ਼ੀ ਹਨਾ ਤੁਸੀਂ ਖਾਦੀ ਤੇ ਜਿਵੇਂ ਮਰਜ਼ੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਇਹਨੂੰ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਇਹ ਨਾ ਇਹ ਜਿਹੜਾ ਮਤਲਬ ਕੰਮ ਹੈ, ਇਹ ਪਾਕੇਟਾਂ ਬਣਨਗੀਆਂ ਇੱਥੇ, ਇਹ ਪਾਕੇਟਾਂ ਦੇ ਉੱਪਰ ਕੰਮ ਹੈਗਾ। ਇਹ ਉਹਨਾਂ ਦਾ ਆਪਣਾ ਖੁਦ ਦਾ ਡਿਜ਼ਾਈਨ ਸੀਗਾ, ਸਾਨੂੰ ਸ਼ੇਅਰ ਕੀਤਾ। ਤੇ ਇਦਾਂ ਇਹ ਸਾਰੇ ਦੇਖੋ ਚਾਕ ਪਲੱਸ ਘੇਰਾ ਹੈਗਾ। ਇਹ ਵੀ ਥੋੜਾ ਜਿਹਾ ਲੂਜ਼ ਸਟਾਈਲ ਦੇ ਵਿੱਚ ਹੀ ਬਣੂਗਾ, ਜਿੱਦਾਂ ਮੈਂ ਦੱਸਿਆ ਨਾ ਵੀ ਬਾਹਾਂ ਲੂਜ਼, ਉਦਾਂ ਹੀ ਰਹੂਗਾ। ਤੇ ਪਲੱਸ ਇਹਦੇ ਬੈਕ ਤੇ ਵੀ ਕੰਮ ਹੈਗਾ। ਜਿਹੜਾ ਇਹ ਵਾਲਾ ਸੇਮ ਦੇਖੋ, ਇਹ ਬੈਕ ਤੇ ਚਾਕ ਆ ਜਾਣਗੇ ਤੇ ਘੇਰਾ ਆ ਜਾਊਗਾ। ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਸਕਰੀਨਸ਼ਾਟ ਲਓਗੇ, ਪਲੀਜ਼ ਥੋੜਾ ਜਿਹਾ ਦੂਰੋਂ ਲਿਆ ਕਰੋ, ਨੇੜੇ ਤੋਂ ਨਾ ਲਿਆ ਕਰੋ, ਕਿਉਂਕਿ ਮੈਨੂੰ ਪ੍ਰੋਪਰ ਫਿਰ ਸਮਝ ਲੱਗ ਜੂ। ਤੇ ਬਾਹਾਂ ਤੁਸੀਂ ਚੈੱਕ ਕਰ ਸਕਦੇ ਹੋ, ਬਾਹਾਂ ਇਹਦੀਆਂ ਵੀ ਹੈਵੀ ਨੇਗੀਆਂ। ਲਓ ਜੀ, ਇਹ ਰਹਿਣਗੀਆਂ ਬਾਜੂ, ਬਹੁਤ ਪਿਆਰੀਆਂ ਜੀ, ਪਿਆਰੀ ਜੀ ਇਹਦੀ ਮਤਲਬ ਇਸ ਤਰ੍ਹਾਂ ਆਪਾਂ ਆਰਮ ਤੇ ਕੰਮ ਕੀਤਾ ਹੋਇਆ। ਜਿਹੜਾ ਪ੍ਰਾਈਸ ਹੈਗਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋਗੇ। ਮਤਲਬ ਕੰਮ ਤੁਹਾਨੂੰ ਦਿਖ ਹੀ ਰਿਹਾ ਹੈ ਨਾ ਵੀ ਬਹੁਤ ਹੈਵੀ ਕੰਮ ਹੋਇਆ ਹੋਇਆਗਾ, ਉਸ ਅਕੋਰਡਿੰਗ ਜੇ ਮਤਲਬ ਥੋੜਾ ਘੱਟ ਹੋਇਆ ਹੁੰਦਾ ਉਸ ਅਕੋਰਡਿੰਗ ਪ੍ਰਾਈਸ ਹੁੰਦੇ ਨੇ, ਜੇ ਥੋੜਾ ਜਿਹਾ ਹੈਵੀ ਹੋਇਆ ਹੁੰਦਾ ਤਾਂ ਉਸ ਅਕੋਰਡਿੰਗ ਪ੍ਰਾਈਸ ਹੁੰਦੇ ਨੇ। ਹੁਣ ਵਰਕ ਤੁਸੀਂ ਦੇਖ ਸਕਦੇ ਹੋ ਫਰੰਟ ਬੈਕ। ਜੇ ਤੁਸੀਂ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਣਾ ਗਾ ਤਾਂ ਇਹ ਸਕਿਪ ਕਰਾ ਦਿਓ, ਬੈਕ ਇਹਦੀ ਸਕਿਪ ਕਰਾ ਦਿਓ ਤੇ ਬਾਹਾਂ ਤੇ ਜਿਹੜਾ ਕੰਮ ਹੈਗਾ ਤੁਸੀਂ ਹਲਕਾ ਰੱਖ ਸਕਦੇ ਹੋਗੇ। ਮੈਂ ਹੁਣੀ ਤੁਹਾਨੂੰ ਦੱਸ ਦਿੰਨੀ ਆ। ਜਿਹੜਾ ਮਤਲਬ ਇਹ ਉੱਪਰ ਆਹ ਵਾਲਿਆ ਬਣਿਆ ਹੋਇਆ, ਇਹ ਕੱਟ ਕਰ ਦਿਓ, ਸਿੰਪਲ ਬਸ ਆ ਕਰਵਾ ਲਿਓ ਤੇ ਆਹ ਬੂਟਾ ਇਹ ਵੀ ਰਹਿਣ ਦਿਓ, ਫਿਰ ਘੱਟ ਪ੍ਰਾਈਸ ਦੇ ਵਿੱਚ ਜਿਹੜਾ ਇਹ ਰੈਡੀ ਹੋ ਜਾਊਗਾ। ਜੇ ਤੁਸੀਂ ਸੇਮ ਕਰਾਉਣਾ, ਸੇਮ ਕਰਾ ਸਕਦੇ ਹੋਗੇ। ਲਓ ਜੀ, ਲਓ ਜੀ, ਨੈਕਸਟ ਸੂਟ ਹੈਗਾ, ਇਹ ਵੀ ਆਪਣਾ ਬਾਹਰ ਤੋਂ ਹੈਗਾ, ਸਪੇਨ ਤੋਂ ਨੇ ਦੀਦੀ ਹੋਣੀ। ਪੁੱਛਦੇ ਸੀ ਮੈਨੂੰ ਵੀ ਸੂਟ ਸਾਡੇ ਰੈਡੀ ਹੋ ਗਏ। ਤੁਸੀਂ ਹੁਣ ਅੱਜ ਮੇਰੀ ਵੀਡੀਓ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਤੁਹਾਡੇ ਸੂਟ ਨੇ ਕਿ ਜਿਹੜੇ ਰੈਡੀ ਹੋ ਗਏ। ਲਓ ਜੀ, ਰਸਟ ਸ਼ੇਡ ਦੇ ਉੱਪਰ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਨੈਕ ਹੈ, ਜਿਹੜਾ ਕੰਮ ਹੈ ਇਹ ਸਾਰਾ ਆਰੀ ਦੇ ਵਿੱਚ ਬਣਿਆ ਹੋਇਆ ਹੈਗਾ। ਲਓ ਜੀ, ਕੰਮ ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਵਾਲਾ ਆ ਜਾਊਗਾ ਜੀ, ਇੱਧਰ ਲੈਫਟ ਸਾਈਡ ਤੇ ਉੱਪਰ ਬੂਟਾ ਆ ਜਾਊਗਾ, ਇੱਧਰ ਰਾਈਟ ਸਾਈਡ ਤੇ ਆ ਜਾਊਗਾ, ਦੋਨੇ ਇਸ ਤਰ੍ਹਾਂ। ਜੇ ਦੀਦੀ ਹੋਣਾਂ ਨੇ ਸਿਲਾਈ ਕਰਵਾਇਆ ਹਨਾ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਜੇ ਉਹਨਾਂ ਨੇ ਅਨਸਟਿਚ ਮੰਗਾਇਆ, ਹਜੇ ਦੁਪੱਟਾ ਵਗੈਰਾ ਆਪਾਂ ਰੈਡੀ ਕਰਾਂਗੇ, ਫਿਰ ਇਦਾਂ ਹੀ ਚਲੇ ਜਾਣਗੇ। ਲਓ ਜੀ, ਆਪਣੇ ਸੂਟ ਨੇਗੇ ਜਿਹੜੇ ਹਰ ਇੱਕ ਜਗ੍ਹਾ ਤੇ ਮਤਲਬ ਬਾਹਰ ਪਾਰਸਲ ਜਾਂਦੇ ਨੇ, USA, Australia, Spain, Dubai, ਸਾਰੇ ਜਾਂਦੇ ਨੇ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਸਪੇਨ, ਜਰਮਨੀ, ਕਿਤੇ ਵੀ ਬੈਠੇ ਹੋਗੇ, ਤੁਸੀਂ ਆਪਾਂ ਨੂੰ ਆਰਡਰ ਹੈ ਜਿਹੜਾ ਬੇਫਿਕਰ ਹੋ ਕੇ ਦੇ ਸਕਦੇ ਹੋਗੇ ਤੇ ਪਾਰਸਲ ਆਪਣਾ ਜਿੱਥੇ ਤੁਸੀਂ ਡਿਲੀਵਰ ਕਰਾਉਣਾ ਚਾਹੁੰਦੇ ਹੋਗੇ ਉੱਥੇ ਕਰਵਾ ਸਕਦੇ ਹੋ।
ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਇਹ ਆਰਮ ਦੇ ਕੰਮ ਆ ਜਾਊਗਾ। ਤੇ ਇਹ ਜਿਹੜਾ ਕੱਟ ਹੈ ਜੀ ਹਨਾ, ਜਦੋਂ ਮਤਲਬ ਸੂਟ ਸਿਲਾਈ ਹੋਊਗਾ, ਮਤਲਬ ਜਦੋਂ ਬਾਂਹ ਬਣੂਗੀ, ਇਹ ਕੱਟ ਹੈ, ਇਹ ਉਹਦੇ ਵਿੱਚ ਪੈਣਾ ਹੀ ਪੈਣਾਗਾ। ਇੱਥੋਂ ਇਹ ਸਾਈਡਾਂ ਤੋਂ, ਦੋਨੇ ਸਾਈਡਾਂ ਤੋਂ ਫੋਲਡ ਹੋ ਜਾਊਗਾ ਤੇ ਇੱਥੇ ਕੱਟ ਹੋਊਗਾ। ਠੀਕ ਹੈ ਜੀ, ਇਹ ਇਸ ਤਰ੍ਹਾਂ ਤਾਂ ਵਰਕ ਕੀਤਾ ਹੋਇਆ। ਜੇ ਕੋਈ ਵੀ ਭੈਣ ਸੂਟ ਰੈਡੀ ਕਰਵਾਊਗੀ ਰਿਪੀਟ ਹਨਾ, ਤਾਂ ਮੈਂ ਤੁਹਾਡੇ ਲਈ ਦੱਸ ਰਹੀ ਹਾਂ ਵੀ ਤਾਂ ਤੁਸੀਂ ਇਹ ਵਾਲਾ ਜਿਹੜਾ ਕੰਮ ਹੈ ਇੱਦਾਂ ਰੈਡੀ ਕੀਤਾ ਹੋਇਆ। ਇਹ ਬਾਹਾਂ ਨੇਗੇ, ਬਹੁਤ ਹੈਵੀ ਵਰਕ ਹੋਇਆ ਹੋਇਆ ਬਾਹਾਂ ਤੇ ਇੱਦਾਂ। ਲਓ ਜੀ, ਬਾਕੀ ਸਾਰੇ ਸੂਟ ਨੇ ਜਿਹੜੇ ਮਤਲਬ ਆਪਣੇ ਕਸਟਮਰ ਦੇ ਭੈਣ ਹੋਣੀਆਂ ਦੇ ਨੇਗੇ, ਸਭ ਦੇ ਸੂਟ ਨੇਗੇ ਜਿਹੜੇ ਉਹਨਾਂ ਨੇ ਰੈਡੀ ਕਰਾਏ ਨੇਗੇ। ਲਓ ਜੀ, ਇਹ ਉਹ ਵਾਲਾ ਸਟੱਫ ਹੈਗਾ ਲੀਲਨ, ਜਿਹਤੇ ਮਤਲਬ ਮੇਰਾ ਸਿਰਫ ਨੈਕ ਤੇ ਬਾਹਾਂ ਦਾ ਡਿਜ਼ਾਈਨ ਹੋਇਆ ਹੋਇਆ ਸੀਗਾ। ਇਹਨਾਂ ਨੇ ਸਿਰਫ ਕੰਮ ਕਰਵਾਇਆ ਹੈਗਾ ਇਸ ਤਰ੍ਹਾਂ। ਇਹ ਆ ਜਾਊਗਾ ਘੇਰੇ ਤੇ ਵਰਕ ਹੈਗਾ ਬਸ ਕੱਲਾ। ਏਦਾਂ ਤੁਸੀਂ ਬਿਲਕੁਲ ਹਲਕਾ ਜਿਹਾ ਕਰਵਾਉਣਾ ਚਾਹੁੰਦੇ ਹੋਗੇ ਤਾਂ ਇਦਾਂ ਵੀ ਸੋਹਣੇ ਲੱਗਦੇ ਨੇਗੇ। ਤੇ ਦੋ ਫਲਾਰ ਆ ਜਾਣਗੇ, ਕੰਮ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਨੇੜੇ ਤੋਂ ਦਿਖਾਇਓ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਦੇਖੋ ਕੰਮ ਦੀ ਫਿਨਿਸ਼ਿੰਗ ਦੇਖੋ, ਸਾਰਾ ਲੌਕ ਹੋਊਗਾ ਕੰਮ ਜਿਹੜਾ ਕੀਤਾ ਹੋਊਗਾ। ਤੁਸੀਂ ਦੇਖੋ ਐਨ ਜ਼ੀਰੋ ਟਾਂਕੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਦੇਖੋ ਜੀ। ਤੇ ਫਿਰ ਇਹਦੀ ਜਿਹੜੀ ਇਹ ਬਾਹਾਂ ਨੇ, ਸਿਰਫ ਇਹ ਬੂਟੀ ਹੈ ਬਾਹਾਂ ਦੇ ਉੱਪਰ ਇਸ ਤਰ੍ਹਾਂ। ਥੋੜਾ ਜਿਹਾ ਜਿਹੜਾ ਜ਼ੀਰੋ ਟਾਂਕੇ ਦਾ ਕੰਮ ਹੁੰਦਾ, ਥੋੜਾ ਜਿਹਾ ਕੋਸਟਲੀ ਪੈ ਜਾਂਦਾ ਹੁੰਦਾ ਹੈਗਾ, ਕਿਉਂਕਿ ਕੰਮ ਵੀ ਮਤਲਬ ਬਹੁਤ ਬਰੀਕੀ ਨਾਲ ਕੀਤਾ ਜਾਂਦਾ ਹੈਗਾ, ਮੋਟੇ ਟਾਂਕੇ ਨਾਲ ਨਹੀਂ ਆਪਾਂ ਕੰਮ ਕਰਦੇ ਹੈਗੇ। ਤੇ ਪਲੱਸ ਇਹਦੇ ਦੇਖੋ ਇਸ ਤਰ੍ਹਾਂ ਸਲਵਾਰ ਤੇ ਵੀ ਕੰਮ ਹੋਇਆ ਹੋਇਆ ਹੈਗਾ, ਬੂਟੀਆਂ ਨੇਗੀਆਂ। ਠੀਕ ਹੈ ਜੀ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਦੁਪੱਟਾ ਇਹਨਾਂ ਨੇ ਨਹੀਂ ਲਿਆ ਹੈਗਾ ਫਿਲਹਾਲ, ਤੇ ਮੈਂ ਕਹਿੰਦੀ ਹੁੰਦੀ ਹਾਂ ਵੀ ਜੇ ਤੁਹਾਡੇ ਕੋਲ ਦੁਪੱਟੇ ਘਰ ਪਏ ਹੁੰਦੇ ਨੇ ਤਾਂ ਤੁਸੀਂ ਘਰੋਂ ਮੈਚ ਹੁੰਦੇ ਨੇ ਤਾਂ ਤੁਸੀਂ ਘਰੋਂ ਮੈਚ ਕਰ ਸਕਦੇ ਹੋ। ਮੋਸਟਲੀ ਚਲੋ ਜ਼ਿਆਦਾਤਰ ਦੁਪੱਟੇ ਹਨਾ ਆਪਣੇ 95% ਰੈਡੀ ਹੋ ਕੇ ਹੀ ਜਾਂਦੇ ਨੇ ਸੂਟਾਂ ਨਾਲ। ਤੇ ਕੋਈ ਵੀ ਤੁਹਾਡਾ ਆਪਣਾ ਡਿਜ਼ਾਈਨ ਆ, ਤੁਸੀਂ ਸ਼ੇਅਰ ਕਰਕੇ ਸੇਮ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਹੈਂਡ ਵਰਕ, ਮਸ਼ੀਨ ਵਰਕ, ਜਿੱਦਾਂ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋਗੇ, ਉਦਾਂ ਤੁਸੀਂ ਆਪਣੇ ਕੋਲੋਂ ਕੰਮ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।